ਸਵਾਗਤ ਹੈ ਜੀ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਤੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number 'ਤੇ ਸੰਪਰਕ ਕਰੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ।
ਦੋਸਤੋ, ਅੱਜ ਲੈ ਕੇ ਆਏ ਹਾਂ ਜੀ ਇੱਕ ਸੁਪਰ ਸੀਡਰ ਤੇ ਇੱਕ ਜ਼ੀਰੋ ਡਰਿੱਲ ਵਿਕਾਊ। ਜ਼ੀਰੋ ਡਰਿੱਲ ਆ ਦੋ ਹਜ਼ਾਰ ਬਾਈ ਮਾਡਲ, ਸਿਰਫ ਪੰਜ ਸੱਤ ਖੇਤਾਂ ਦੀ ਬਿਜਾਈ ਕੀਤੀ ਆ। ਸੋ ਤੇ ਸੁਪਰ ਸੀਡਰ ਆ ਦੋ ਹਜ਼ਾਰ ਤੇਈ ਮਾਡਲ, ਘਰੇਲੂ ਵਰਤੋਂ ਵਿੱਚ ਚੱਲਿਆ ਹੋਇਆ ਆ। ਦੋਵਾਂ ਦੇ ਬਹੁਤ ਵਧੀਆ ਹਾਲਾਤ ਆ। ਡਿਮਾਂਡ ਆ ਵੀਰ ਦੀ ਜ਼ੀਰੋ ਡਰਿੱਲ ਲਈ ਬੱਤੀ ਹਜ਼ਾਰ ਰੁਪਏ ਤੇ ਸੁਪਰ ਸੀਡਰ ਲਈ ਇੱਕ ਲੱਖ ਬਾਰਾਂ ਹਜ਼ਾਰ ਰੁਪਏ। ਏਰੀਆ ਆ ਦਸੂਹਾ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਸੰਪਰਕ ਕਰੋ, ਵੀਰ ਦਾ ਨੰਬਰ ਆ ਇਕਿਆਸੀ ਨੌ ਪੰਜਾਹ ਉਣੱਤੀ ਦੋ ਛਿਹੱਤਰ, ਇਕਿਆਸੀ ਨੌ ਪੰਜਾਹ ਉਣੱਤੀ ਦੋ ਛਿਹੱਤਰ।